ਦੇ ਵਿੱਚ ਟੋਟਲ ਸਫਾਇਆ ਕਰਾਂਗੇ, ਕਿਉਂਕਿ ਜੇ ਮੋਦੀ ਤਾਨਾਸ਼ਾਹ ਹੈ ਤਾਂ ਭਗਵੰਤ ਤੇ ਕੇਜਰੀਵਾਲ ਵੀ ਘੱਟ ਨਹੀਂ ਗਏ। ਇਹਨਾਂ ਨੇ ਉਹੀ ਹੱਥਕੰਡੇ ਅਪਣਾਏ ਆਪੋਜੀਸ਼ਨ ਨੂੰ ਡਰਾਉਣ ਧਮਕਾਉਣ ਦੇ ਪੁਲਿਸ ਦੇ ਥਰੂ, ਜੋ ਮੋਦੀ ਸੀਬੀਆਈ ਤੇ ਈਡੀ ਦੇ ਥਰੂ ਕਰਦੇ ਸੀ, ਉਸੇ ਤਰ੍ਹਾਂ ਹੀ ਮੀਡੀਆ ਨੂੰ ਗੈਗ ਕੀਤਾ। ਸਾਡੇ ਅਜੀਤ ਅਖਬਾਰ ਦੇ ਤੁਸੀਂ ਦੇਖਿਆ ਕਿ ਅੱਜ ਹਾਈ ਕੋਰਟ ਨੇ ਰਾਹਤ ਦਿੱਤੀ ਉਹਨਾਂ ਨੂੰ, ਉਹਨਾਂ ਦੀ ਅਰੈਸਟ ਇਹ ਕੀਤੀ ਆ। ਇਸ ਲੈਵਲ ਤੱਕ ਚਲੇ ਗਿਆ ਕਿ ਟੀਵੀ ਚੈਨਲਾਂ ਨੂੰ ਬੰਦ ਕਰਾ ਰਹੇ ਨੇ, ਜ਼ੀ ਦਾ ਵੀ ਕਰਤਾ, ਜ਼ੀ ਟੀਵੀ ਦਾ ਸਪੈਸ਼ਲ ਅਟੈਕ। ਇਹ ਅਟੈਕ ਬੇਸਿਕਲੀ ਸਾਰੇ ਡੈਮੋਕ੍ਰੇਸੀ ਤੇ ਅਟੈਕ ਹੈ ਭਗਵੰਤ ਦਾ ਤੇ ਕੇਜਰੀਵਾਲ ਦਾ। ਔਰ ਤੁਸੀਂ ਦੇਖਿਆ ਕਿ ਸਵਾਤੀ ਮਾਲੀਵਾਲ ਉਹ ਰੋਜ਼ ਰੋ ਰਹੀ ਆ ਕਿ ਕੇਜਰੀਵਾਲ ਦੇ ਘਰ ਵਿੱਚ ਮੈਨੂੰ ਕੁਟਵਾਇਆ ਗਿਆ ਔਰ ਵੈਭਵ ਦਾ ਸਾਥ ਦਿੱਤਾ ਜਾ ਰਿਹਾ ਬਦਮਾਸ਼ਾਂ ਦਾ, ਗੁੰਡਿਆਂ ਦਾ। ਸੋ ਇਹ ਪਾਰਟੀ ਜਿਹੜੀ ਆ, ਇਹ ਆਪਣੇ ਅਸੂਲਾਂ ਤੋਂ ਭਟਕ ਕੇ ਟੋਟਲੀ ਰਿਵਰਸ ਡਾਇਰੈਕਸ਼ਨ 'ਚ ਆ। ਇਹ ਆਮ ਨਹੀਂ ਗੇ ਹੁਣ, ਇਹ ਖਾਸ ਖਾਸ ਆਦਮੀਆਂ ਦੀ ਪਾਰਟੀ ਆ। ਇਸ ਲਈ ਪੰਜਾਬ ਦੇ ਵਿੱਚ ਵੀ ਤੇਰਾਂ ਜ਼ੀਰੋ ਨਹੀਂ, ਐਤਕੀ ਜ਼ੀਰੋ ਤੇਰਾਂ ਵਾਸਤੇ ਭਗਵੰਤ ਤਿਆਰ ਰਹੇ।
WhatsApp ਬੰਦ ਕਰਤਾ ਤੁਹਾਡਾ ਜੀ, ਕੀ ਕਹਿਣਾ ਚਾਹੋਗੇ WhatsApp?
ਮੇਰਾ WhatsApp ਤਾਂ ਜੀ ਤਿੰਨ ਦਿਨ ਹੋ ਗਏ ਆ ਮੈਨੂੰ ਇਹਨਾਂ ਨੇ, ਪੰਜਾਬ ਗਵਰਨਮੈਂਟ ਨੇ, because ਮੇਰੇ WhatsApp ਤੋਂ ਬਹੁਤ ਵੱਡੇ ਪੱਧਰ ਤੇ ਰੀਚ ਇਨਫੋਰਮੇਸ਼ਨ ਸੀ, ਆਊਟਰੀਚ ਸੀਗੀ, ਇਹਨਾਂ ਨੇ ਸ਼ਿਕਾਇਤਾਂ ਕਰ ਕਰਕੇ ਬੰਦ ਕਰਾਇਆ। ਹੁਣ ਮੈਂ ਕੋਈ ਵੀ ਹੋਰ ਰਜਿਸਟਰ ਕਰਦਾ ਨੰਬਰ ਫਰੋਮ my telephone, ਉਹ ਵੀ ਨੰਬਰ ਅਲਾਉਡ ਨਹੀਂਗਾ, ਪ੍ਰੋਬੇਬਲੀ ਮੇਰੀ ਆਈਡੀ ਕਨੈਕਟਡ ਆਈਕਲਾਊਡ ਦੀ। ਸੋ ਇਸ ਲੈਵਲ ਤੱਕ ਚਲੇ ਗਏ ਨੇ। ਇਹਨਾਂ ਨੇ ਬਹੁਤ ਟਵਿੱਟਰ ਅਕਾਊਂਟਸ, ਬਹੁਤ ਸਾਰੇ ਫੇਸਬੁੱਕ ਅਕਾਊਂਟਸ, ਡਿਊਰਿੰਗ ਇਲੈਕਸ਼ਨ ਵੀ ਹਰ ਤਰ੍ਹਾਂ ਦੀ ਧਾਂਦਲੀ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਪ੍ਰੋਮਿਸ ਕੀਤਾ ਸੀਗਾ ਭਗਵੰਤ ਨੂੰ ਕਿ ਤਗੜਾ ਹੋ ਕੇ ਤੰਤਰ ਦਾ ਮਿਸਯੂਜ਼ ਕਰ, ਮੈਂ ਸ਼ਿਕਾਇਤ ਨਹੀਂ ਕਰੂੰ। ਮੈਂ ਕੋਈ ਸ਼ਿਕਾਇਤ ਨਹੀਂ ਕੀਤੀ। ਹਾਲਾਂਕਿ ਬਹੁਤ ਸਾਰੇ ਧੂਰੀ ਵਰਗੇ ਹਲਕਿਆਂ 'ਚ ਰਿਪੋਰਟਸ ਆਈਆਂ ਕਿ ਲਾਸਟ ਅਠਤਾਲੀ ਘੰਟੇ, ਬਹੱਤਰ ਘੰਟਿਆਂ ਵਿੱਚ ਇੰਟਰਲੌਕ ਟਾਈਲਸ ਚੱਲ ਰਹੀਆਂ ਨੇ। ਹੁਣ ਇਹਨਾਂ ਨੂੰ ਯਾਦ ਆਇਆ ਜਦੋਂ ਵੋਟ ਸਿਰ ਤੇ ਆ ਗਈ। ਦੋ ਸਾਲ ਇਹਨਾਂ ਨੇ ਇੱਕ ਲਾਈ ਸੰਗਰੂਰ ਹਲਕੇ ਦੇ ਵਿੱਚ, ਨੀਂਹ ਪੱਥਰਾਂ ਦੇ ਨੀਂਹ ਪੱਥਰ ਖੜੇ ਰਹਿ ਗਏ, ਜਦ ਕਿ ਕਾਂਗਰਸ ਦਾ ਮਗਰਲਾ ਕਾਰਜਕਾਲ ਜਿਹੜਾ ਸੀਗਾ ਉਹਦੇ 'ਚ ਵਾਈਡ ਸਪਰੈਡ ਡਿਵੈਲਪਮੈਂਟ ਹੋਈ, ਬਹੁਤ ਸਾਰਾ ਪਿੰਡਾਂ 'ਚ ਗਿਆ, ਸ਼ਹਿਰਾਂ 'ਚ ਪੈਸਾ ਗਿਆ, ਬਹੁਤ ਸਾਰੇ ਪ੍ਰੋਜੈਕਟ ਵੱਡੇ, ਪੀਜੀਆਈ ਦਾ, ਘਾਬਦਾਂ ਦਾ satellite hospital, Tata cancer hospital, ਔਰ ਜਿਹੜਾ ਰੋਡ ਨੈਟਵਰਕ ਸੀ ਉਹਦਾ ਕਮਾਲ ਦਾ ਕ੍ਰੀਏਟ ਕੀਤਾ ਪਿਛਲੀ ਗਵਰਨਮੈਂਟ ਸਰਕਾਰ ਨੇ ਔਰ ਵਿਜੇਂਦਰ ਸਿੰਗਲਾ ਜੀ ਨੇ। ਸੋ ਇਹਦਾ ਲੋਕਾਂ ਦੇ ਮਨ ਤੇ ਬਹੁਤ ਜ਼ਬਰਦਸਤ ਪ੍ਰਭਾਵ ਆ। ਲੋਕੀ ਸ਼ਾਇਦ ਇਹਨਾਂ ਦੇ ਸਾਹਮਣੇ ਤਾਂ ਨਾ ਬੋਲਣ, ਪਰ ਬਟਨ ਦਬਾ ਕੇ ਇਹਨਾਂ ਦੀਆਂ ਚੀਕਾਂ ਜ਼ਰੂਰ ਕਢਾਉਣਗੇ।
ਰਾਤ ਕੁੰਵਰ ਵਿਜੇ ਪ੍ਰਤਾਪ ਨੇ ਅਸਤੀਫਾ ਮੰਗਿਆ ਜੀ ਭਗਵੰਤ ਮਾਨ ਦਾ।
ਖਹਿਰਾ ਸਾਹਿਬ, ਧੂਰੀ ਦੇ ਵਿੱਚ ਸ਼ਰਾਬ ਵੰਡਣ ਦੀਆਂ ਇਲਜ਼ਾਮ ਲੱਗੇ ਨੇ ਕਿ ਕੱਲ ਧੂਰੀ ਦੇ ਵਿੱਚ ਸ਼ਰਾਬ ਵੰਡੀ ਗਈ ਆਮ ਆਦਮੀ ਪਾਰਟੀ ਦੇ ਵੱਲੋਂ।
ਪਰ ਕੱਲੀ ਸ਼ਰਾਬ ਨਹੀਂ, ਮੈਂ ਤੁਹਾਨੂੰ ਦੱਸਿਆ ਕਿ ਇੰਟਰਲੋਕ ਟਾਈਲਾਂ, ਜਿਹੜੀ ਬਸਤੀ ਵਿੱਚ ਜਿੱਥੇ ਜੋ ਚਾਹੀਦਾ ਸੀਗਾ, ਇਹਨਾਂ ਦਾ ਓਐਸਡੀ ਜਿਹੜਾ ਓਂਕਾਰ ਸਿੰਘ, ਉਹ ਪਰਸਨਲੀ ਜਾ ਕੇ, ਈਵਨ ਇੱਥੋਂ ਤੱਕ ਕਿ ਚੀਫ ਮਿਨਿਸਟਰ ਦੀ ਘਰਵਾਲੀ ਉੱਥੇ ਤੁਰੀ ਫਿਰਦੀ ਰਹੀ ਦੁੱਗਣੀ ਪਿੰਡ 'ਚ, ਸਾਡੇ ਸਰਪੰਚਾਂ ਨੂੰ ਪੱਟੇ ਪਾ ਪਾ ਕੇ ਉਹਨਾਂ ਨੂੰ ਤਰੋੜਿਆ ਮਰੋੜਿਆ ਗਿਆ ਵਾ। ਪਰ ਮੈਂ ਸਮਝਦਾ ਕਿ ਜੋ ਮਰਜ਼ੀ ਕਰ ਲੈਣ, ਅੱਜ ਜਿਹੜਾ ਨਤੀਜਾ ਆਵੇਗਾ ਚਾਰ ਤਰੀਕ ਨੂੰ, ਉਹ ਸੌ ਫੀਸਦੀ ਕਾਂਗਰਸ ਪਾਰਟੀ ਦੇ ਹੱਕ ਵਿੱਚ ਆਵੇਗਾ।
ਖਹਿਰਾ ਸਾਹਿਬ, ਕੁੰਵਰ ਵਿਜੇ ਪ੍ਰਤਾਪ ਹੋਰਾਂ ਨੇ ਇੱਕ ਨਿੱਜੀ ਚੈਨਲ ਤੇ ਕਿਹਾ ਕਿ ਭਗਵੰਤ ਮਾਨ ਅਸਤੀਫਾ ਦੇਣ।
ਅਸਤੀਫਾ ਕੀ, ਇਹਨੂੰ ਉਦਾਂ ਹੀ ਪੰਜ ਤਰੀਕ ਨੂੰ ਲਾ ਹੀ ਦੇਣਾ ਉਹਨਾਂ ਨੇ, ਬਲਕਿ ਸਾਰੇ ਲੱਥ ਜਾਣੇ, ਵਿੱਚੇ ਕੇਜਰੀਵਾਲ ਦਾ ਵੀ ਭੋਗ ਪੈ ਜਾਣਾ। ਧੰਨਵਾਦ ਜੀ।
ਤਾਂ।